ਕਿ ਜਿਹੜੇ ਕਵੀਸਰ ਆਏ ਨੇ ਉਹਨਾਂ ਦਾ ਸਨਮਾਨ ਕਰਨਗੇ। ਮੈਂ ਜਿੰਨੇ ਵੀ ਕਵੀਸਰ ਬੈਠੇ ਨੇ, ਮੈਂ ਬੇਨਤੀ ਕਰਦਾ ਕਿ ਆਪਣਾ ਸਨਮਾਨ ਲੈ ਲੈਣ। ਕਸ਼ਮੀਰ ਸਿੰਘ, ਸੁਖਵੀਰ ਸਿੰਘ ਜਮਲਾ ਜੀ, ਜਿਨ੍ਹਾਂ ਨੂੰ ਸੰਤ ਬਾਬਾ ਅਮਰੀਕ ਸਿੰਘ ਪੰਜ ਭੈਣੀਆਂ ਵਾਲਿਆਂ ਨੇ ਇੱਕ ਕਵਿਤਾ ਤੋਂ ਖੁਸ਼ ਹੋ ਕੇ ਮੋਟਰਸਾਈਕਲਾਂ ਸਨਮਾਨ ਕੀਤਾ ਸੀ, ਉਹ ਜਮਲਾ ਜੀ ਬਾਅਦ ਚ ਆਉਣਗੇ ਸਾਰਿਆਂ ਤੋਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਨਮਾਨ ਲੈ ਲਾ। ਇਹ ਨੇ ਨਸੀਬ ਚੰਦ ਜਮਲਾ ਜੀ, ਜਿਨ੍ਹਾਂ ਨੂੰ ਸੰਤ ਬਾਬਾ ਅਮਰੀਕ ਸਿੰਘ ਪੰਜ ਭੈਣੀਆਂ ਵਾਲਿਆਂ ਨੇ ਇੱਕ ਕਵਿਤਾ ਤੋਂ ਹੀ ਖੁਸ਼ ਹੋ ਕੇ ਮੋਟਰਸਾਈਕਲ ਨਾਲ ਸਨਮਾਨ ਕੀਤਾ ਸੀਗਾ। ਬਹੁਤ ਬਹੁਤ ਧੰਨਵਾਦ। ਆ ਬੀਬੀ ਜੀ ਦਾ ਵੀ ਸਨਮਾਨ ਕਰੋ। ਬੋਲੇ ਸੋ ਨਿਹਾਲ। ਫੇਰ ਇੱਕ ਵਾਰੀ ਬਾਬਾ ਅਮਨਦੀਪ ਸਿੰਘ ਸੰਗੋਵਾਲ ਵਾਲਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਹੁਣ ਸਾਡੇ ਕੋਲੇ ਮਹਾਂਪੁਰਖ ਹੋਰ ਵੀ ਪਹੁੰਚਣੇ ਨੇ। ਮੈਂ ਫੇਰ ਸੰਗਤ ਨੂੰ ਬੇਨਤੀ ਕਰਦਾ ਕਿ ਗੁਰੂ ਦਰਬਾਰ ਵਿੱਚ ਆ ਕੇ ਸੱਜਣ ਦੀ ਕਿਰਪਾਲਤਾ ਕਰੋ। ਹੁਣ ਸਾਡੇ ਕੋਲੇ ਭਾਈ ਸਾਹਿਬ ਭਾਈ ਪਰਮਿੰਦਰ ਸਿੰਘ ਜੀ ਆਲਮਗੀਰ ਸਾਹਿਬ ਤੋਂ ਪਹੁੰਚੇ ਨੇ। ਪਹੁੰਚਣ ਤੇ ਜੀ ਐਂ ਕਿਹਾ ਜਾਂਦਾ ਉਹ ਵੀ ਇੱਕ ਸ਼ਬਦ ਦੀ ਹਾਜ਼ਰੀ ਲਾਉਣਗੇ। ਭਾਈ ਸਾਹਿਬ ਭਾਈ ਪਰਮਿੰਦਰ ਸਿੰਘ ਜੀ ਆਲਮਗੀਰ ਸਾਹਿਬ।
ਵਾਹਿਗੁਰੂ। ਵਾਹਿਗੁਰੂ। ਸਤਿਨਾਮ।
ਸ਼੍ਰੀ ਵਾਹਿਗੁਰੂ। ਗੁਰ ਜੈਸਾ ਨਾਹੀ ਕੋ ਦੇ, ਜਿਸ ਮਸਤਕ ਭਾਗ ਸੋ ਲਾਗਾ ਸੇ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜੀਵਾਲ। ਸਤਿਗੁਰ ਮੇਰੇ ਕੀ ਵਡਿਆਈ, ਸਤਿਗੁਰ ਮੇਰੇ ਕੀ ਵਡਿਆਈ। ਪ੍ਰਗਟ ਪਈ ਹੈ ਸਭਨੀ ਥਾਇ। ਆਨੰਦ ਗੁਣੇ ਨਿਧਾਨ, ਗੁਰੂ ਗਰੀਬ ਨਵਾਜ, ਗਰੀਬ ਨਵਾਜ, ਗਰੀਬ ਨਵਾਜ। ਦੀਨ ਦਇਆਲ ਭਰੋਸੇ ਤੇਰੇ, ਦੀਨ ਦਇਆਲ ਭਰੋਸੇ ਤੇਰੇ।
ਦਿਆ ਭਰੋਸੇ ਤੇਰੇ ਦੀਨ
ਦੀਨ ਦਇਆਲ ਭਰੋਸੇ ਤੇਰੇ, ਦੀਨ ਦਇਆਲ ਭਰੋਸੇ ਤੇਰੇ। ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ।
ਸਭ ਪਰਵਾਹ
ਦੀਨ ਦਇਆਲ ਭਰੋਸੇ ਤੇਰੇ, ਦੀਨ ਦਇਆਲ ਭਰੋਸੇ ਤੇਰੇ।
ਧਰੂ ਪਹਿਲਾਦ ਜਪਿਓ ਹਰ ਜੈਸੇ, ਰਾਮ ਜਪੋ ਜੀ ਐਸੇ ਐਸੇ।
ਨਾਮ ਜਪੋ ਜੀ ਐਸੇ ਐਸੇ।
ਰਾਮ ਜਪੋ ਜੀ ਐਸੇ ਐਸੇ। ਧਰੂ ਪਹਿਲਾਦ ਜਪਿਓ ਹਰ ਜੈਸੇ, ਧਰੂ ਪਹਿਲਾਦ ਜਪਿਓ ਹਰ ਜੈਸੇ, ਧਰੂ ਪਹਿਲਾਦ ਜਪਿਓ ਹਰ ਜੈਸੇ, ਧਰੂ ਪਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਸਭ ਪਰਵਾਰ ਚੜਾਇਆ ਬੇੜੇ,
ਸਭ ਪਰਵਾਰ ਚੜਾਇਆ ਬੇੜੇ।
ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ। ਦੀਨ ਦਇਆਲ ਭਰੋਸੇ ਤੇਰੇ, ਭਰੋਸੇ ਤੇਰੇ।
ਭਰੋਸੇ ਤੇਰੇ, ਭਰੋਸੇ ਤੇਰੇ।
ਜਾ ਤਿਸ ਭਾਵੈ ਤਾਂ ਹੁਕਮ ਮਨਾਵੈ, ਜਾ ਤਿਸ ਭਾਵੈ ਹੁਕਮ ਮਨਾਵੈ।
ਤਾਂ
ਇਸ ਬੇੜੇ ਕਾ ਪਾਰ ਲੰਘਾਵੈ,
ਇਸ ਬੇੜੇ ਕੋ ਹਾਂ
ਪਾਰ ਲੰਘਾਵੈ। ਜਾਂ ਤਿਸ ਭਾਵੈ, ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ। ਇਸ ਬੇੜੇ ਕਾ ਪਾਰ ਲੰਘਾਵੇ। ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ,
ਜਾਂ ਤਿਸ ਭਾਵੈ ਤਾਂ
ਹੁਕਮ ਮਨਾਵੈ। ਇਸ ਬੇੜੇ ਕੋ ਪਾਰ ਲੰਘਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ,
ਗੁਰ ਪ੍ਰਸਾਦ ਐਸੀ ਬੁੱਧ ਸਮਾਨੀ।
ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਗੁਰ ਪ੍ਰਸਾਦ ਐਸੀ ਬੁੱਧ ਸਮਾਨੀ। ਚੁੱਕ ਗਈ ਫਿਰ ਆਵਨ ਜਾਣੇ, ਚੁੱਕ ਗਈ ਫਿਰ ਆਵਨ ਜਾਣੇ, ਚੁੱਕ ਗਈ ਫਿਰ ਆਵਨ ਜਾਣੇ, ਚੁੱਕ ਗਈ ਫਿਰ ਆਵਨ ਜਾਣੇ। ਦੀਨ ਦਿਆਲ ਭਰੋਸੇ ਤੇਰੇ, ਦੀਨ
ਦਿਆਲ ਭਰੋਸੇ ਤੇਰੇ,
ਦੀਨ ਦਿਆਲ ਭਰੋਸੇ ਤੇਰੇ, ਦੀਨ
ਦਿਆਲ ਭਰੋਸੇ ਤੇਰੇ।
ਸਭ ਪਰਿਵਾਰ ਚੜਾਇਆ ਬੇੜੇ, ਸਭ
ਸਭ ਪਰਿਵਾਰ ਚੜਾਇਆ ਬੇੜੇ।
ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ।
ਕਹੋ ਕਬੀਰ ਭਜ ਸਾਰੰਗ ਪਾਣੀ। ਕਹੋ
ਕਹੋ ਕਬੀਰ ਭਜ ਸਾਰੰਗ ਪਾਣੀ।
ਸਾਰੰਗ ਉਰਵਾਰ ਪਾਰ ਸਭ ਏਕੋ ਦਾਨੀ।
ਉਰਵਾਰ ਪਾਰ ਸਭ ਏਕੋ ਦਾਨੀ।
ਉਰਵਾਰ ਪਾਰ ਸਭ ਏਕੋ ਦਾਨੀ। ਉਰਵਾਰ ਪਾਰ ਸਭ ਏਕੋ ਦਾਨੀ।
ਸਭ
ਉਰਵਾਰ ਪਾਰ ਸਭ ਏਕੋ ਦਾਨੀ। ਉਰਵਾਰ ਪਾਰ ਸਭ ਏਕੋ ਦਾਨੀ। ਦੀਨ ਦਿਆਲ ਭਰੋਸੇ ਤੇਰੇ।
ਦੀਨ ਦਿਆਲ ਭਰੋਸੇ ਤੇਰੇ।
ਦੀਨ ਦਿਆਲ ਭਰੋਸੇ ਤੇਰੇ। ਸਭ ਪਰਵਾਰ ਚੜਾਇਆ ਵੇ।
ਸਭ ਪਰਿਵਾਰ ਚੜਾਇਆ ਬੇੜੇ।
ਦੀਨ ਦਿਆਲ ਭਰੋਸੇ ਤੇਰੇ। ਦੀਨ ਦਿਆਲ ਭਰੋਸੇ ਤੇਰੇ। ਦੀਨ ਦਿਆਲ ਭਰੋਸੇ ਤੇਰੇ। ਭਰੋਸੇ ਤੇਰੇ। ਭਰੋਸੇ ਤੇਰੇ। ਸਭ ਪਰਵਾਰ ਚੜਾਇਆ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਪਰਮਿੰਦਰ ਸਿੰਘ ਜੀ ਆਲਮਗੀਰ ਸਾਹਿਬ ਵਾਲੇ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਉਹਨਾਂ ਨੂੰ, ਮਹਾਂਪੁਰਖ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਭਾਈ ਸੁਖਮਨ ਸਿੰਘ ਨੂੰ, ਤਕਰੀਬਨ ਦਸ ਮਿੰਟ ਦੀ ਹਾਜ਼ਰੀ ਲਾਉਣਗੇ ਭਾਈ ਸੁਖਮਨ ਸਿੰਘ।
ਵਾਹਿਗੁਰੂ ਵਾਹਿਗੁਰੂ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਹੋ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਉਹ ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ।
ਹਾਂ, ਜਿੰਦੜੀ ਧਰਮ ਤੋਂ ਵਾਰੀ ਜਿਨ੍ਹਾਂ ਨੇ, ਜਿੰਦੜੀ ਧਰਮ ਤੋਂ ਵਾਰੀ ਜਿਨ੍ਹਾਂ ਨੇ।
ਉਹ ਜਿੰਦੜੀ ਧਰਮ ਤੋਂ ਵਾਰੀ ਜਿਨ੍ਹਾਂ ਨੇ, ਜਿੰਦੜੀ ਧਰਮ ਤੋਂ ਵਾਰੀ ਜਿਨ੍ਹਾਂ ਨੇ।